ਕਹਾਣੀ ਦੇ ਯਤਨਾਂ ਸਦਕਾ ਮੈਂ ਤੁਹਾਡੇ ਰੂਬਰੂ ਹੋ ਰਿਹਾ ਤੇ ਇਸ ਗੱਲ ਦੀ ਮੈਨੂੰ ਹੋਰ ਵੀ ਖੁਸ਼ੀ ਹੋ ਰਹੀ ਆ ਕਿ ਮੇਰੀ ਕਹਾਣੀ ਮੈਨੂੰ ਪ੍ਰੀਤਨਗਰ ਤੱਕ ਲੈ ਕੇ ਆਈ ਆ। ਕਹਾਣੀ ਲਿਖਣ ਦਾ ਸਪਨਾ ਸਫ਼ਰ ਮੇਰਾ ਕੋਈ ਬਾਹਲਾ ਲੰਬਾ ਨਹੀਂ ਹੈਗਾ। ਪਹਿਲਾਂ ਮੈਂ ਕਵਿਤਾ ਲਿਖਦਾ ਸੀ, ਦੋ ਕਿਤਾਬਾਂ ਕਵਿਤਾ ਦੀਆਂ ਨੇ, ਉਸ ਤੋਂ ਬਾਅਦ ਮੇਰਾ ਨਾਵਲ ਆਇਆ ਸੀ। ਪਰ ਕਹਾਣੀ ਕਿਤੇ ਅੰਦਰ ਪਈ ਤਾਂ ਸੀ, ਤਾਂ ਉਹ ਦੋ ਹਜ਼ਾਰ ਤੇਈ ਦੇ ਵਿੱਚ ਹੀ ਕਹਾਣੀ ਦੀ ਜਿਹੜੀ ਲਿਖਣੀ ਸ਼ੁਰੂ ਕੀਤੀ ਮੈਂ ਕਿ ਕੋਈ ਕਤੂਰਾ ਜਾਂ ਕੁੱਤਾ ਸਾਡੇ ਘਰ ਦੇ ਅੰਦਰ ਪ੍ਰਵੇਸ਼ ਕਰੇ। ਪਰ ਫਿਰ ਵੀ ਇੱਕ ਮੇਰੇ ਚਾਚਾ ਜੀ ਛੋਟੇ ਹੁੰਦੇ ਕਤੂਰਾ ਲੈ ਕੇ ਆਏ ਤੇ ਅਸੀਂ ਉਹਦੇ ਨਾਲ ਖੇਡਦੇ ਸੀ। ਤਾਂ ਖੇਡਦੇ ਸਰਦੀਆਂ 'ਚ ਉਹਨੂੰ ਅਸੀਂ ਚੌਲ ਖਵਾਤੇ ਤੇ ਉਹਦੇ ਕਰਕੇ ਉਹਦੀ ਡੈਥ ਹੋ ਗਈ। ਬਹੁਤ ਛੋਟਾ ਕਤੂਰਾ ਸੀ। ਤਾਂ ਉਸ ਸਮੇਂ ਜਿਹੜੀਆਂ ਭਾਵਨਾਵਾਂ ਸੀ ਉਹਦੇ ਨਾਲ ਵਹਿ ਤੁਰੀਆਂ ਸੀ। ਅੱਜ ਵੀ ਮੈਨੂੰ ਉਹ ਜਗ੍ਹਾ ਯਾਦ ਆ ਜਿੱਥੇ ਉੱਥੋਂ ਦਫਨਾਇਆ ਗਿਆ ਸੀਗਾ। ਜ਼ਿੰਦਗੀ ਦੀ ਤੀਸਰੀ ਘਟਨਾ, ਜਦੋਂ ਮੈਂ ਆਪਣਾ ਘਰ ਬਣਾਇਆ ਨਵਾਂ, ਤਾਂ ਸਾਡੇ ਘਰ ਦੇ ਆਲੇ ਦੁਆਲੇ ਜਿਹੜੇ ਅਨੇਕਾਂ ਕੁੱਤੇ ਸੀਗੇ ਤੇ ਨਵੀਂ ਕੁੱਤੀ ਸੂਈ, ਕਈ ਕਤੂਰੇ ਸੀ, ਤਾਂ ਕਤੂਰਿਆਂ ਨੇ ਸਾਡੇ ਘਰ ਦੇ ਆਲੇ ਦੁਆਲੇ ਗੇੜੇ ਲਾਉਣੇ ਸ਼ੁਰੂ ਕਰ ਦਿੱਤੇ ਤੇ ਮੈਂ ਉਹਨਾਂ ਤੋਂ ਤੰਗ ਪਰੇਸ਼ਾਨ ਸੀ, ਸਾਰਾ ਟੱਬਰ ਹੀ ਅਸੀਂ ਤੰਗ ਪਰੇਸ਼ਾਨ ਸੀ। ਤਾਂ ਇੱਕ ਦਿਨ ਮੇਰੇ ਸਾਥੀ ਵੀ ਬੈਠੇ ਨੇ, ਇਹ ਨਾਲ ਹੀ ਸੀਗੇ, ਤੇ ਇੱਕ ਦਿਨ ਅਸੀਂ ਬੋਰੀਆਂ 'ਚ ਪਾ ਕੇ ਉਹ ਕਤੂਰੇ ਵੱਖਰੇ ਵੱਖਰੀ ਜਗ੍ਹਾ 'ਤੇ ਅਸੀਂ ਛੱਡਣ ਚਲੇ ਗਏ ਤਾਂ ਕਿ ਸਾਡੇ ਘਰ ਦੇ ਵੱਲ ਉਹ ਆ ਨਾ ਸਕਣ। ਛੱਡਦੇ ਗਏ, ਛੱਡਦੇ ਗਏ, ਜਦੋਂ ਅਸੀਂ ਆਖਰੀ ਕਤੂਰਾ ਛੱਡਣ ਗਏ ਤਾਂ ਮੇਰਾ ਬੇਟਾ ਨਾਲ ਸੀ, ਤਾਂ ਉਹ ਉਸ ਕਤੂਰੇ ਨੂੰ ਚੱਕਣ ਨਹੀਂ ਸੀ ਦੇ ਰਿਹਾ, ਤਾਂ ਕਹਿ ਰਿਹਾ ਸੀ ਕਿ ਨਹੀਂ, ਮੈਂ ਇਹ ਜਾਣ ਨਹੀਂ ਦੇਣਾ, ਇਹਦੇ ਬਿਨਾਂ ਮੈਂ ਰਹਿ ਨਹੀਂ ਸਕਦਾ। ਔਰ ਉਹਦੀ ਇੱਕ ਵੱਖਰੀ ਗੱਲ ਇਹ ਸੀ, ਉਹ ਕਹਿੰਦਾ ਸੀ ਇਹਦੇ 'ਚ ਮੈਨੂੰ ਖੁਸ਼ਬੂ ਆਉਂਦੀ ਆ ਤੇ ਉਹਦੀ ਮਹਿਕ, ਕਹਿੰਦਾ ਮੈਂ ਮੇਰੇ ਤੋਂ ਦੂਰ ਨਾ ਲੈ ਕੇ ਜਾਓ। ਅਸੀਂ ਦੋ ਕਿਲੋਮੀਟਰ ਦੂਰ ਛੱਡ ਕੇ ਆਏ, ਪਰ ਉਹ ਘਰ ਆ ਕੇ ਦਰਵਾਜ਼ੇ 'ਚ ਬੈਠ ਗਿਆ ਤੇ ਬਹੁਤ ਰੋਂਦਾ ਰਿਹਾ, ਉਹਦੀ ਖੁਸ਼ਬੂ ਨਹੀਂ ਭੁੱਲਦੀ, ਮੈਨੂੰ ਵਾਪਸ ਲਿਆਓ। ਫਿਰ ਅਸੀਂ ਗੇੜਾ ਲਾਇਆ ਤਾਂ ਅਸੀਂ ਕੀ ਦੇਖਦੇ ਹਾਂ ਕਿ ਦੋ ਘੰਟੇ ਭਾਵੇਂ ਪਾਲਤੂ ਹੋ ਗਿਆ, ਪਰ ਫਿਰ ਵੀ ਉਹ ਕਦੇ ਸਾਡੇ ਡਰਾਇੰਗ ਰੂਮ 'ਚ ਨਹੀਂ ਗਿਆ। ਸਾਡੇ ਬੱਚੇ ਉਹਨੂੰ ਜੱਫੀਆਂ ਪਾਉਂਦੇ ਰਹੇ, ਉਹਦੇ ਨਾਲ ਪਿਆਰ ਕਰਦੇ ਰਹੇ। ਤਾਂ ਸਾਡੀ ਇੱਕ ਫੈਮਿਲੀ ਆਸਟ੍ਰੇਲੀਆ 'ਚ ਰਹਿੰਦੀ ਹੈ, ਜਦੋਂ ਉਹਨਾਂ ਦੇ ਬੱਚੇ ਆਉਂਦੇ ਸੀ ਤਾਂ ਉਹ ਉਸ ਕਤੂਰੇ ਨੂੰ, ਕੁੱਤੇ ਨੂੰ ਵੱਖਰੀ ਨਜ਼ਰ ਨਾਲ ਦੇਖਦੇ ਸੀ। ਮੇਰੀ ਭਤੀਜੀ ਆਫਰੀਨ, ਉਹ ਦੱਸਦੀ ਸੀ ਕਿ ਉੱਥੇ ਤਾਂ ਇਹ ਫੈਮਿਲੀ ਆ, ਇਕੱਠੇ ਸੌਂਦੇ ਨੇ, ਇਹ ਇਹਨੂੰ ਇੰਨਾ ਪਿਆਰ ਕਰਦੇ ਨੇ, ਚਾਚੂ ਤੁਸੀਂ ਇਹਨੂੰ ਆਪਣੇ ਅੰਦਰ ਕਿਉਂ ਨਹੀਂ ਲੈ ਕੇ ਆਉਂਦੇ, ਡਰਾਇੰਗ ਰੂਮ ਤੱਕ ਕਿਉਂ ਨਹੀਂ ਲੈ ਕੇ ਆਉਂਦੇ? ਤਾਂ ਉਹ ਕੁੱਤਾ ਜਿਹੜਾ ਸੀਗਾ ਉਹਦੀ ਉਮਰ ਵੀ ਵੱਧ ਰਹੀ ਸੀ, ਪਰ ਉਹ ਸਾਡੇ ਬਹੁਤ ਨੇੜੇ ਹੋ ਗਿਆ ਸੀ। ਤਾਂ ਕੁੱਤਾ ਸਾਡੇ ਕੋਲੋਂ ਦੂਰ ਗਿਆ ਤਾਂ ਮੇਰੇ ਭਰਾ ਆਏ ਹੋਏ ਸੀ। ਉਹ ਲਫ਼ਜ਼ਾਂ ਨੇ ਮੇਰੇ ਅੰਦਰ ਸੱਚੀ ਉਹਦੇ ਪ੍ਰਤੀ ਮੁਹੱਬਤ ਪੈਦਾ ਕਰ ਦਿੱਤੀ ਤੇ ਮੇਰੇ ਅੰਦਰ ਉਹਦੇ ਭਾਵਨਾਵਾਂ ਪੈਦਾ ਹੋਈਆਂ। ਫਿਰ ਮੈਂ ਚੌਗਿਰਦੇ 'ਚ ਦੇਖਿਆ ਕਿ ਅੱਜ ਸਥਿਤੀ ਕਿਸ ਤਰ੍ਹਾਂ ਦੀ ਆ। ਇਹਦੇ ਮੇਰੀ ਕਹਾਣੀ ਦੇ ਪਾਤਰ ਨੇ ਪ੍ਰੀਤਮ, ਪਲਕ, ਬਿੰਨੀ ਤੇ ਇਹ ਜਿਹੜੇ ਕੁੱਤਾ। ਮਹਿਸੂਸ ਕੀਤਾ ਕਿ ਜਿਉਂ-ਜਿਉਂ ਪ੍ਰਵਾਸ ਵੱਧਦਾ ਗਿਆ ਤਾਂ ਇਕੱਲਤਾ ਜਿਹੜੀ ਹੈਗੀ ਆ ਉਹ ਘਰਾਂ ਦੇ ਵਿੱਚ ਪ੍ਰਵੇਸ਼ ਕਰ ਗਈ ਆ।
ਤਾਂ ਹੁਣ ਮੇਰੇ ਬੱਚੇ ਵੱਡੇ ਹੋ ਰਹੇ ਨੇ, ਤਾਂ ਮੈਨੂੰ ਵੀ ਮਹਿਸੂਸ ਹੁੰਦਾ ਕਿ ਜਦੋਂ ਇਹ ਚਲੇ ਜਾਣਗੇ ਤਾਂ ਮੈਂ ਅਕਸਰ ਹੀ ਘਰੇ ਗੱਲਾਂ ਕਰਦਾ ਕਿ ਟੁੱਟਣ ਨਾਲੋਂ ਚੰਗਾ ਆਪਾਂ ਵੀ ਇੱਕ ਕੁੱਤਾ ਰੱਖ। ਮਾਲੀਆਂ ਨੂੰ ਲੱਗਦਾ ਉਹਨਾਂ ਦੀ ਬੰਜਰ ਧਰਤ ਧਰਤ ਬੰਜਰ ਹੋ ਗਈ ਹੈ, ਤਾਂ ਡਰਦੇ ਝੰਬੇ ਮਾਲੀਆਂ ਨੇ ਆਪਣੇ ਗੁਲਾਬਾਂ ਨੂੰ ਪੁੱਟ ਕੇ ਬਗਾਨੀ ਧਰਤ ਦੇ ਹਵਾਲੇ ਕਰ ਦਿੱਤਾ ਹੈ। ਹੁਣ ਮਾਲੀ ਉਡੀਕ ਰਹੇ ਨੇ ਆਪਣੇ ਵਿਹੜਿਆਂ 'ਚ ਬਹਾਰਾਂ ਨੂੰ, ਉਡੀਕ ਬੁੱਢੀ ਹੋ ਰਹੀ ਹੈ, ਦਲਾਨ ਬੰਜਰ ਹੋ ਰਹੇ ਨੇ, ਤਾਂ ਮਾਲੀਆਂ ਨੇ ਹੁਣ ਆਪਣੇ ਦਲਾਨਾਂ 'ਚ ਲਗਾ ਲਏ ਨੇ ਬਗਾਨੀ ਨਸਲ ਦੇ ਗੁਲਾਬ, ਤਾਂ ਕਿ ਰੁੱਤ ਮਹਿਕਦੀ ਰਹੇ, ਜ਼ਿੰਦਗੀ ਟਹਿਕਦੀ ਰਹੇ, ਕਦੇ ਉਦਾਸੀ ਨਾ ਉਪਜੇ, ਸਗੋਂ ਜਾਰੀ ਰਹੇ ਸਫ਼ਰ ਗੁਲਾਬਾਂ ਦੀ ਮਹਿਕ ਦਾ, ਸਗੋਂ ਜਾਰੀ ਰਹੇ ਸਫ਼ਰ ਗੁਲਾਬਾਂ ਦੀ ਮਹਿਕ ਦਾ। ਸ਼ੁਕਰੀਆ।